ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਿਹੜੀ ਗੱਲਬਾਤ ਕਰਨੀ ਆ ਕਿ ਜਿਹੜੇ ਕਿਸਾਨ ਵੀਰ ਝੋਨੇ ਦੀ ਸਿੱਧੀ ਬਿਜਾਈ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਇੱਕ ਤਾਂ ਕਿਸਮ ਦੀ ਚੋਣ, ਕਿਉਂਕਿ ਕਿਸਮ ਦੀ ਚੋਣ ਬੜੀ ਜ਼ਰੂਰੀ ਹੈ। ਸਹੀ ਕਿਸਮ ਜਿਹੜੀ ਹੈਗੀ ਹੈ, ਚਾਹੇ ਉਹ ਝੋਨਾ ਹੈ ਜਾਂ ਬਾਸਮਤੀ ਹੈ, ਉਹਦੀ ਜੇ ਆਪਾਂ ਸਿੱਧੀ ਬਿਜਾਈ ਕਰਾਂਗੇ ਤਾਂ ਵਧੀਆ ਝਾੜ ਲੈ ਸਕਦੇ ਹਾਂ, ਬਜਾਏ ਕਿ ਆਪਾਂ ਜ਼ਿਆਦਾ ਲੰਬਾ ਸਮਾਂ ਲੈਣ ਵਾਲੀਆਂ ਜਾਂ ਗੈਰ ਸਿਫਾਰਸ਼ੁਦਾ ਕਿਸਮਾਂ ਦੀ ਚੋਣ ਕਰੀਏ, ਜਿਹਦੇ ਵਿੱਚ ਆਪਾਂ ਨੂੰ ਝਾੜ ਨਾ ਮਿਲੇ, ਉਲਟਾ ਆਪਣਾ ਖਰਚ ਵੱਧ ਹੋ ਜਾਵੇ। ਦੂਸਰਾ, ਖੇਤ ਦੀ ਚੋਣ ਅਤੇ ਖੇਤ ਦੀ ਤਿਆਰੀ, ਇਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦੱਬ ਸਕਦੇ, ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਸਿੱਧੀ ਬਿਜਾਈ ਕਰਨ ਵਾਸਤੇ ਖੇਤ ਦੀ ਚੋਣ, ਜਿਹਦੇ ਵਿੱਚ ਆਪਾਂ ਦਰਮਿਆਨੀ ਤੋਂ ਭਾਰੀ ਜ਼ਮੀਨ ਹੀ ਚੁਣਨੀ ਹੈ। ਹਲਕੀ ਜ਼ਮੀਨ, ਜਿੱਥੇ ਮਤਲਬ ਜਿਹੜੀ ਰੇਤਲੀ ਜ਼ਮੀਨ ਕਹਿ ਲਈਏ ਆਪਾਂ, ਹਲਕੀ ਮਿੱਟੀ ਦੇ ਵਿੱਚ ਬਿਲਕੁਲ ਸਿੱਧੀ ਬਿਜਾਈ ਨਹੀਂ ਕਰਨੀ। ਉਹਦੇ ਵਿੱਚ ਤੱਤਾਂ ਦੀ ਘਾਟ ਬਹੁਤ ਆਉਂਦੀ ਹੈ ਅਤੇ ਆਪਣਾ ਜਿਹੜਾ ਝਾੜ ਘੱਟ ਸਕਦਾ, ਆਪਣਾ ਨੁਕਸਾਨ ਹੋ ਸਕਦਾ। ਦੂਸਰਾ, ਜਿੱਥੇ ਜਿਹੜੇ ਤੁਹਾਡੇ ਖੇਤ ਜਿੱਥੇ ਤੁਸੀਂ ਮੱਕੀ ਦੀ ਫਸਲ ਇਹ ਤੋਂ ਪਹਿਲਾਂ ਲਈ ਹੈ ਜਾਂ ਨਰਮੇ ਦੀ ਫਸਲ ਲਈ ਹੈ, ਉੱਥੇ ਤੁਹਾਨੂੰ ਨਦੀਨਾਂ ਦੀ ਸਮੱਸਿਆ ਕਾਫੀ ਜ਼ਿਆਦਾ ਆ ਸਕਦੀ ਹੈ। ਸੋ ਇਹਦੇ ਕਰਕੇ ਝੋਨੇ ਵਾਲੇ ਖੇਤ ਹੀ ਜੇ ਤੁਸੀਂ ਚੁਣੋ ਤਾਂ ਸਿੱਧੀ ਬਿਜਾਈ ਵਾਸਤੇ, ਚਾਹੇ ਤੁਸੀਂ ਟਰੈਲ ਲਾ ਰਹੇ ਆ ਜਾਂ ਤੁਸੀਂ ਜ਼ਿਆਦਾ ਰਕਬੇ 'ਤੇ ਬੀਜ ਰਹੇ ਆ, ਤਾਂ ਇਹ ਚੰਗਾ ਰਹੇਗਾ। ਦੂਸਰਾ, ਤੁਸੀਂ ਖੇਤ ਨੂੰ ਜਿਹੜਾ ਹੈਗਾ ਸਭ ਤੋਂ ਪਹਿਲਾਂ ਸਿੱਧੀ ਬਿਜਾਈ ਲਈ ਤਿਆਰ ਜਦੋਂ ਕਰਨਾ ਤਾਂ ਉਹਨੂੰ ਤਵੀਆਂ ਮਾਰ ਕੇ, ਕਲਟੀਵੇਟਰ ਮਾਰ ਕੇ, ਫਿਰ ਉਹਨੂੰ ਚੰਗੀ ਤਰ੍ਹਾਂ ਖੇਤ ਨੂੰ ਵਾਹ ਸਵਾਰ ਕੇ, ਫਿਰ ਲੇਜ਼ਰ ਲੈਵਲ ਕਰਾਉਣਾ। ਫਿਰ ਉਹਨੂੰ ਜਿਹੜਾ ਹੈਗਾ ਉਹਦੇ ਵਿੱਚ ਇੱਕ ਦੋ ਰੌਣੀਆਂ ਹੋਣੀਆਂ ਚਾਹੀਦੀਆਂ, ਤਾਂ ਕਿ ਜਿਹੜਾ ਪਿਛਲੇ ਸਾਲਾਂ ਦਾ ਕਿਸੇ ਹੋਰ ਕਿਸਮ ਦਾ ਝੋਨੇ ਦਾ ਬੀਜ, ਜਿਹਨੂੰ ਆਪਾਂ ਜਿਹੜਾ ਹੈਗਾ ਕਈ ਵਾਰ ਚੋਬਾ ਕਹਿ ਦਿੰਦੇ ਹਾਂ, ਜੰਗਲੀ ਝੋਨਾ ਕਹਿ ਦਿੰਦੇ ਹਾਂ, ਤਾਂ ਉਹ ਜਿਹੜਾ ਹੈਗਾ ਬੀਜ ਜਾਂ ਹੋਰ ਨਦੀਨਾਂ ਦੇ ਕੋਈ ਬੀਜ ਖੇਤ ਦੇ ਵਿੱਚ ਪਏ ਤਾਂ ਉਹ ਉੱਗੇ ਆਉਣ ਅਤੇ ਉਹਨੂੰ ਆਪਾਂ ਜਿਹੜਾ ਹੈਗਾ ਵਾਹ ਕੇ ਫਿਰ ਨਸ਼ਟ ਕਰ ਸਕਦੇ ਹਾਂ। ਦੋ ਵਾਰੀ ਉਹਨੂੰ ਰੌਣੀ ਕਰਨੀ ਹੈ। ਦੋਨੋਂ ਵਾਰੀ ਫਿਰ ਰੌਣੀ ਕਰਨ ਤੋਂ ਬਾਅਦ ਜਦੋਂ ਨਦੀਨ ਉੱਗਦੇ ਆ ਤਾਂ ਉਦੋਂ ਬਾਅਦ ਵਾਹ ਕੇ ਉਹਨੂੰ ਫਿਰ ਦੁਬਾਰਾ ਸੁਹਾਗਾ ਮਾਰ ਲੈਣਾ ਅਤੇ ਉਦੋਂ ਬਾਅਦ ਫਿਰ ਆਪਾਂ ਰੌਣੀ ਕਰਕੇ ਜਿਹੜੀ ਸਿੱਧੀ ਬਿਜਾਈ ਕਰਨੀ ਹੈ। ਇਹਦੇ ਨਾਲ ਪੰਗਾਰ ਵੀ ਜਿਹੜਾ ਹੈਗਾ ਵਧੀਆ ਹੁੰਦਾ ਚੰਗੀ ਤਰ੍ਹਾਂ, ਜੇ ਆਪਾਂ ਖੇਤ ਨੂੰ ਜਮਾ ਕੇ ਜੇ ਬਿਜਾਈ ਕਰਦੇ ਹਾਂ ਤਾਂ। ਅਤੇ ਉਦੋਂ ਬਾਅਦ ਫਿਰ ਆਪਾਂ ਜੇ ਕਰ ਲਈਏ, ਗੱਲ ਕਰੀਏ ਕਿਸਾਨ ਵੀਰੋ ਕਿਸਮਾਂ ਦੀ, ਕਿਸਮ ਤੁਸੀਂ ਘੱਟ ਤੋਂ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਚੁਣਨੀਆਂ ਨੇ। ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਝੋਨੇ ਦੇ ਵਿੱਚ ਤੁਸੀਂ ਜਿਹੜੀ ਬਿਜਾਈ ਕਰਨੀ, 20 ਮਈ ਤੋਂ ਕਿਸਾਨ ਵੀਰ ਬਿਜਾਈ ਕਰ ਸਕਦੇ। ਜੇ ਤੁਸੀਂ 22-25 ਮਈ ਤੋਂ ਲੈ ਕੇ ਅਤੇ 3, 4, 5 ਜੂਨ ਤੱਕ ਬਿਜਾਈ ਕਰਨੀ ਤਾਂ ਸਭ ਤੋਂ ਵਧੀਆ ਕਿਸਮਾਂ ਜਿਵੇਂ PR 114 ਹੈ, PR 121 ਹੈ, PR 122 ਹੈ, PR 128 ਹੈ, PR 129 ਹੈ, ਇਹਨਾਂ ਕਿਸਮਾਂ ਦੀ ਸਿੱਧੀ ਬਿਜਾਈ PR 130 ਕਰ ਸਕਦੇ ਹਾਂ। ਜੇ ਤੁਸੀਂ 5-7 ਜੂਨ ਤੋਂ ਬਾਅਦ ਜਾਂ 15 ਜੂਨ ਤੱਕ, ਕਿਉਂਕਿ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਦਾ ਸਹੀ ਸਮਾਂ 1 ਤੋਂ 15 ਜੂਨ ਹੈ ਅਤੇ ਕਿਸਮ ਜਿਹੜੀ ਬੈਸਟ ਕਿਸਮ ਆ PR 126 ਹੈ। ਜਿਹੜੀਆਂ ਦਰਮਿਆਨੇ ਸਮੇਂ ਲੈਣ ਵਾਲੀਆਂ ਕਿਸਮਾਂ, ਜਿਵੇਂ ਤੁਸੀਂ ਮਈ ਦੇ ਵਿੱਚ ਜੇ ਕਰਨੀ ਹੈ 22-25 ਮਈ ਤੋਂ, ਫਿਰ ਤੁਸੀਂ PR 114, 21, 22, 28, 29 ਇਹ ਕਰ ਸਕਦੇ। ਜੇ ਤੁਸੀਂ ਉਦੋਂ ਲੇਟ ਥੋੜ੍ਹੀ ਜਿਹੀ ਕਰਨੀ 15 ਜੂਨ ਤੱਕ, ਤਾਂ ਫਿਰ PR 126 ਦੀ ਸਿੱਧੀ ਬਿਜਾਈ ਕਰ ਸਕਦੇ ਹਾਂ, ਬੈਸਟ ਰਹੂਗੀ, ਬਹੁਤ ਵਧੀਆ ਝਾੜ ਮਿਲੂਗਾ।
ਅਤੇ ਖਰਚਾ ਵੀ ਘੱਟ ਆਊਗਾ। ਅਤੇ ਜੇ ਤੁਸੀਂ ਬਾਸਮਤੀ ਦੀ ਸਿੱਧੀ ਬਿਜਾਈ ਕਰਨੀ, ਉਹ ਆਪਾਂ ਫਿਰ 15 ਤੋਂ 30 ਜੂਨ ਦਾ ਸਹੀ ਸਮਾਂ। ਉਹਦੇ ਵਾਸਤੇ ਜਿਹੜੀਆਂ ਕਿਸਮਾਂ ਨੇ, ਪੂਸਾ ਬਾਸਮਤੀ ਜਿਹੜਾ 1509 ਹੈ, ਪੂਸਾ ਬਾਸਮਤੀ 1121 ਹੈ, 1718 ਹੈ, ਇਹਨਾਂ 'ਚੋਂ ਕੋਈ ਵੀ ਕਿਸਮ ਜਿਹੜੀ ਹੈਗੀ ਹੈ ਤੁਸੀਂ ਚੁਣ ਸਕਦੇ ਹੋ। ਪੂਸਾ ਬਾਸਮਤੀ ਜਿਹੜੀ ਹੈਗੀ ਆ, ਪੰਜਾਬ ਬਾਸਮਤੀ 7 ਵੀ ਜਿਹੜੀ, ਇਸ ਤੋਂ ਇਲਾਵਾ ਤੁਸੀਂ ਸਿੱਧੀ ਬਿਜਾਈ ਕਰ ਸਕਦੇ, ਪੂਸਾ ਬਾਸਮਤੀ 17 18, 11 21, 1509। ਤਾਂ ਕਿਸਮ ਦੀ ਚੋਣ ਜਿਹੜੀ ਹੈਗੀ ਆ ਬੜੀ ਜ਼ਰੂਰੀ ਹੈ। ਇਹ ਤੋਂ ਬਾਅਦ ਫਿਰ ਆਪਾਂ ਬੀਜ ਆ ਜਿਹੜਾ ਕਿਸਾਨ ਵੀਰੋ, ਉਹਦੀ ਜਿਹੜੀ ਮਾਤਰਾ 8 ਤੋਂ 10 ਕਿੱਲੋ ਬੀਜ ਆ ਪ੍ਰਤੀ ਏਕੜ ਆਪਾਂ ਵਰਤਣਾ। ਅਤੇ ਸਿੱਧੀ ਬਿਜਾਈ ਦਾ ਜਿਹੜਾ ਤਰੀਕਾ ਤੁਹਾਨੂੰ ਦੱਸਿਆ ਕਿ ਜੇ ਬਹੁਤੀ ਚੀਕਣੀ ਮਿੱਟੀ ਡਾਕਰ ਵਾਹਣ ਜ਼ਿਆਦਾ ਹੈ, ਫਿਰ ਤੁਸੀਂ ਸੁੱਕੇ 'ਚ ਬਿਜਾਈ ਕਰਕੇ ਫਿਰ ਉੱਪਰੋਂ ਪਾਣੀ ਲਾਉਣਾ। ਅਤੇ ਜੇ ਤੁਹਾਡੀ ਜ਼ਮੀਨ ਜਿਹੜੀ ਹੈਗੀ ਆ ਮੈਰਾ ਕਿਸਮ ਦੀ ਹੈ, ਜਿਹਦੇ ਵਿੱਚ ਰੇਤਲੀ ਮੈਰਾ, ਚੀਕਣੀ ਮੈਰਾ, ਭਲ ਵਾਲੀ ਮੈਰਾ ਜਾਂ ਮੈਰਾ, ਫਿਰ ਤੁਸੀਂ ਜਿਹੜੀ ਤਰ ਵੱਤਰ ਦੇ ਵਿੱਚ ਬਿਜਾਈ ਕਰਨੀ ਆ। ਉਪਰੰਤ ਤੁਸੀਂ ਜਿਹੜਾ ਨਦੀਨ ਨਾਸ਼ਕ ਛਿੜਕਣੇ ਆ। ਅਤੇ ਜੇ ਤੁਸੀਂ ਸੁੱਕੇ 'ਚ ਬਿਜਾਈ ਕਰਕੇ ਪਾਣੀ ਲਾਇਆ, ਤਾਂ ਜਦੋਂ ਪਾਣੀ ਲਾਉਣ ਤੋਂ ਬਾਅਦ ਵੱਤਰ ਜਿਹੜਾ ਹੈਗਾ 2 ਕੁ ਦਿਨ 'ਚ ਆ ਜਾਂਦਾ, 2-3 ਦਿਨ 'ਚ, ਤਾਂ ਫਿਰ ਤੁਸੀਂ ਤੁਰੰਤ ਜਿਹੜਾ ਨਦੀਨ ਨਾਸ਼ਕ ਨਾਲ ਜਿਹੜਾ ਹੈਗਾ ਉਹਦੇ ਛਿੜਕ ਦੇਣਾ, ਤਾਂ ਕਿ ਨਦੀਨਾਂ ਦਾ ਆਪਾਂ ਜਲਦੀ ਕਾਬੂ ਪਾ ਸਕੀਏ। ਜੇ ਤੁਸੀਂ ਸਿੱਧੀ ਬਿਜਾਈ ਦੇ ਵਿੱਚ ਨਦੀਨਾਂ ਦਾ ਸਮੇਂ ਸਿਰ ਆਪਾਂ ਕਾਬੂ ਪਾ ਲਈਏ, ਤਾਂ ਫਿਰ ਸਮਝ ਲਓ ਕਿ 50% ਕੰਮ ਆਪਣਾ ਹੋ ਗਿਆ। ਸਿੱਧੀ ਬਿਜਾਈ ਦੇ ਵਿੱਚ ਜੇ ਆਪਾਂ ਨਦੀਨਾਂ ਦਾ ਕੰਮ ਸਾਂਭ ਲਈਏ, ਤਾਂ ਫਿਰ ਆਪਾਂ 50% ਕਾਮਯਾਬ ਹੋ ਗਏ। ਅਤੇ ਨਦੀਨਾਂ ਦੇ ਵਿੱਚ ਨਦੀਨ ਨਾਸ਼ਕ ਆਪਾਂ ਕਿਹੜੀ ਕਿਹੜੀ ਵਰਤਣੀ ਆ, ਫਿਰ ਬੀਜ ਸੋਧ ਵੀ ਜ਼ਰੂਰੀ ਹੈ, ਕਿਉਂਕਿ ਬੀਜ ਸੋਧ ਦੇ ਵਿੱਚ ਆਪਾਂ ਜਿਹੜੀ ਜਾਂ ਤਾਂ ਸਪਰਿੰਟ ਦਵਾਈ 75 WS mancozeb plus ਕਾਰਬੈਂਡਾਜ਼ਮ ਹੈ, ਉਹ 3 ਗ੍ਰਾਮ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਸੋਧ ਸਕਦੇ ਹਾਂ। ਅਤੇ ਜਾਂ ਇਸ ਤੋਂ ਇਲਾਵਾ ਜਿਵੇਂ ਬਾਸਮਤੀ ਦੀ ਸੋਧ ਆ, ਉਹਦੇ ਵਾਸਤੇ ਆਪਾਂ ਵੱਖਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਵੀਡੀਓ ਜਿਹੜੀ ਜਿਹਦੇ ਵਿੱਚ ਸਿੱਧੀ ਜਿਹੜੇ ਬੀਜ ਦੀ ਸੋਧ, ਨਦੀਨ ਨਾਸ਼ਕ ਜਿਹੜੇ ਵਰਤਣੇ ਆ, ਇਸ ਤੋਂ ਇਲਾਵਾ ਖਾਦਾਂ, ਇਹ ਵੱਖ ਵੱਖ ਜਿਹੜੀਆਂ ਹੈਗੀਆਂ 2-3 ਵੀਡੀਓਜ਼ ਰਾਹੀਂ ਤੁਹਾਡੇ ਨਾਲ ਮੈਂ ਜਾਣਕਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਂਝਾ ਕਰਦਾ ਰਹੂੰਗਾ। ਆਪਦੇ ਜਿਹੜੇ ਕੀਮਤੀ ਸੁਝਾਅ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਕਿਹੜੇ ਕਿਹੜੇ ਕਿਸਾਨ ਵੀਰ ਜਿਹੜੇ ਸਿੱਧੀ ਬਿਜਾਈ ਜਿਹੜੀ ਕਰਨ ਦੀ ਇਸ ਵਾਰ ਵਿਉਂਤਬੰਦੀ ਕਰ ਰਹੇ ਆ ਅਤੇ ਕਿਹੜੀ ਕਿਸਮ ਤੁਸੀਂ ਚੋਣ ਕਰਨੀ ਆ, ਕਿਉਂਕਿ ਫਿਰ ਆਪਾਂ ਇਹਦੇ ਵਿੱਚ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਜੇ ਕਰਾਂਗੇ ਤਾਂ ਆਪਾਂ ਨੂੰ ਵਧੀਆ ਨਤੀਜੇ ਮਿਲ ਸਕਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।